ਕਹਿੰਦਾ ਮੈਂ ਵੀ ਨਿਹੰਗ ਸਿੰਘ ਆ, ਆਪਣੇ ਉਹ ਨਾਂ ਵੀ ਲਾਂਦਾ ਹਰਜੀਤ ਸਿੰਘ ਨਿਹੰਗ।
ਜੀ ਜੀ। ਜੀ।
ਤੇ ਫਿਰ ਨਿਹੰਗ ਸਿੰਘਾਂ ਨੂੰ ਨੀਲੇ ਬਾਣੇ ਵਾਲੇ ਵੀ ਮਾੜਾ ਕਹੀ ਜਾ ਰਿਹਾ, ਕਿਉਂਕਿ ਨੀਲੇ ਬਾਣੇ ਵਾਲਿਆਂ ਨੇ ਕੀ ਮਾੜਾ ਐਸਾ ਕਰਤਾ ਜਿਹਦੇ ਕਰਕੇ ਉਹਨੂੰ ਮਾੜਾ ਲੱਗਣ ਲੱਗ ਗਏ?
ਦੇਖੋ ਗੱਲ ਇਹ, ਮੈਂ ਉਹੀ ਗੱਲ ਕਹਿਣਾ ਕਿ ਵੀ ਉਹ ਸਿਆਣਾ ਘੱਟ ਨਿਆਣਾ ਜ਼ਿਆਦਾ ਆ।
ਹੂੰ
ਨਿਆਣੇ ਤੋਂ ਗਲਤੀਆਂ ਹੋ ਜਾਂਦੀਆਂ, ਨਿਆਣਿਆਂ ਨੂੰ ਨਿਆਣੇ ਨੂੰ ਸਮਝਾਇਆ ਜਾਂਦਾ ਆ, ਹੈਨਾ?
ਹੂੰ
ਉਹਨੂੰ ਸਮਝਾ ਦਿੱਤਾ ਆ। ਹੋਰ ਵੀ ਜਿੰਨੇ ਵੀ ਨਿਹੰਗ ਸਿੰਘਾਂ ਨੂੰ ਮਾੜਾ ਬੋਲਦਾ, ਪਹਿਲਾਂ ਵੀ ਉਹਨਾਂ ਨੂੰ ਸਮਝਾਇਆ ਗਿਆ ਆ। ਨਹੀਂ ਸਮਝੂਗਾ ਤੇ ਫਿਰ ਅੰਜਾਮ ਤਾਂ ਸਾਰਿਆਂ ਦੇ ਸਾਹਮਣੇ ਹੀ ਹੈ ਕਿ ਕੀ ਹੁੰਦਾ ਹੈ।
ਜਿਹੜਾ ਇਹ ਕੰਮ ਹੋ ਰਿਹਾ ਹੈ ਹੁਣ ਅੰਮ੍ਰਿਤਪਾਲ, ਭਾਈ ਅੰਮ੍ਰਿਤਪਾਲ ਬਾਰੇ ਜੋ ਨੈਰੇਟਿਵ ਸਿਰਜਿਆ ਜਾ ਰਿਹਾ ਸਟੇਟ ਵੱਲੋਂ ਵੀ ਔਰ ਸੋਸ਼ਲ ਮੀਡੀਆ ਤੇ ਵੀ, ਇਸ ਨੈਰੇਟਿਵ ਨੂੰ ਕਿਵੇਂ ਵੇਖਦੇ ਔਰ ਇਹ ਜਿਹੜਾ ਨੈਰੇਟਿਵ ਬਹੁਤਾ ਭਾਈ ਅੰਮ੍ਰਿਤਪਾਲ ਦੇ ਵਿਰੋਧ ਵਿੱਚ ਆ?
ਜੀ ਜੀ ਜੀ। ਕੋਈ ਵਿਰੋਧ ਚ ਆਵੇ, ਕੋਈ ਹੱਕ ਚ ਆਵੇ, ਕੋਈ ਮਾੜਾ ਬੋਲੇ, ਕੋਈ ਚੰਗਾ ਬੋਲੇ, ਸਾਨੂੰ ਕਿਸੇ ਦਾ ਫਰਕ ਨਹੀਂ ਪੈਂਦਾ। ਪਹਿਲੇ ਦਿਨ ਤੋਂ ਅੰਮ੍ਰਿਤਪਾਲ ਦੇ ਨਾਲ ਸੀ, ਅੱਜ ਵੀ ਨਾਲ ਆ ਤੇ ਆਖਰੀ ਸਵਾਸਾਂ ਤੱਕ ਉਹਦੇ ਨਾਲ ਰਹਾਂਗੇ। ਜੋ ਪੰਥ ਦੇ ਲਈ ਸਹੀ ਆ, ਅਸੀਂ ਉਹ ਹਰ ਚੀਜ਼ ਕਰਾਂਗੇ, ਠੀਕ ਹੈ? ਸਾਨੂੰ ਕਿਸੇ ਤੋਂ ਪਰਮਿਸ਼ਨ ਲੈਣ ਦੀ ਲੋੜ ਨਹੀਂ, ਸਾਨੂੰ ਕਿਸੇ ਤੋਂ ਸਰਟੀਫਿਕੇਟ ਲੈਣ ਦੀ ਲੋੜ ਨਹੀਂ। ਜੇ ਸਹੀ ਆ ਤਾਂ ਉਹ ਸਹੀ ਆ, ਜੇ ਗਲਤ ਆ ਤੇ ਗਲਤ ਆ। ਗੱਲ ਇੰਨੀ ਕੁ ਮੁੱਕਦੀ।